ਸਤਿ ਸ਼੍ਰੀ ਅਕਾਲ ਦੋਸਤੋ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਦੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇਹ ਦੋ ਝੋਟੀਆਂ। ਇੱਕ ਝੋਟੀ ਹੈਗੀ ਆ ਦੋਸਤੋ, ਇੱਕ ਮੱਝ ਹੈਗੀ ਆ। ਤਕਰੀਬਨ ਇਸ ਦੀ ਪੂਰੀ ਆਪਾਂ ਡਿਟੇਲ ਤੁਹਾਡੇ ਨਾਲ ਜਿਹੜੀ ਹੈਗੀ ਹੈ ਜਰੂਰ ਸ਼ੇਅਰ ਕਰਾਂਗੇ। ਸੋ ਆਪਾਂ ਬਾਈ ਹੋਰਾਂ ਤੋਂ ਜਾਣ ਲੈਂਦੇ ਹਾਂ ਜੀ ਏਰੀਆ ਕਿਹੜਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਏਰੀਆ ਆਪਣਾ ਕਿਹੜਾ?
ਆਪਣਾ ਪਿੰਡ ਵਾਰਸਵਾਲਾ ਜੱਟਾ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਹਾਂਜੀ, ਠੀਕ ਆ ਜੀ,
ਹਾਂਜੀ, ਇਹ ਮਖੂ ਤੋਂ ਮੋਗਾ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ ਜੀ।
ਠੀਕ ਆ ਜੀ।
ਹਾਂਜੀ
ਮਖੂ ਤੋਂ ਮੋਗਾ ਰੋਡ ਤੇ ਇਹ ਪਿੰਡ ਹੈਗਾ ਜੀ ਵਾਰਸਵਾਲਾ ਜੱਟਾ ਜੀ, ਤੇ ਨੇੜੇ ਪਿੰਡ ਪੀਰ ਮੁਹੰਮਦ ਹੈਗਾ ਜੀ।
ਹਾਂਜੀ, ਨਜ਼ਦੀਕ ਪਿੰਡ ਆ ਜਾਂਦਾ ਪੀਰ ਮੁਹੰਮਦ। ਹਾਂਜੀ,
ਠੀਕ ਆ ਜੀ। ਸੋ ਵੀਰ ਜੀ, ਆਪਾਂ ਜੇ ਇਸ ਪਹਿਲੀ ਝੋਟੀ ਦੀ ਗੱਲ ਕਰੀਏ ਤਾਂ ਇਸ ਦੀ ਸਾਨੂੰ <clears throat> ਜਿਹੜੀ ਜਾਣਕਾਰੀ ਉਹ ਜ਼ਰੂਰ ਸਾਨੂੰ ਦੱਸੋ।
ਇਹ ਵੀਰ ਜੀ ਪਹਿਲੇ ਸੂਏ ਸੂਈ ਆ ਜੀ, 4 ਦਿਨ ਸੂਈ ਨੂੰ 8 ਲੀਟਰ ਬੌਲੀ ਇਸ ਟਾਈਮ ਤਿਆਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਮਗਰ ਇਸ ਦੇ ਕੱਟਾ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ
ਮਗਰ ਇਸ ਦੇ ਜਿਹੜਾ ਕਾਫ ਹੈ ਕੱਟਾ ਆ ਗਿਆ ਜੀ।
ਹਾਂਜੀ, ਕੱਟਾ ਆ ਗਿਆ ਜੀ।
ਠੀਕ ਹੈ ਜੀ। ਕਿੰਨੇ ਦਿਨ ਦੱਸੇ ਜੀ ਹੋਏ ਸੂਈ ਨੂੰ?
ਅੱਜ ਚੌਥਾ ਦਿਨ ਸੂਈ ਨੂੰ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ, ਇਹ ਪਹਿਲੇ ਸੂਏ 6 ਦੰਦ ਝੋਟੀ ਹੈ ਜੀ।
ਤੇ ਕਿੰਨਵੇਂ ਸੂਬੇ? ਠੀਕ ਹੈ। ਸੋ ਦੋਸਤੋ, 6 ਦੰਦ ਮੂੰਹ ਇਹ ਹੈਗੀ ਆ, ਬਾਕੀ ਤੁਸੀਂ ਵੇਖ ਸਕਦੇ ਹੋ। ਜਿਹੜਾ ਬੌਲਾ ਵੀਰ ਜੀ ਕਿੰਨਾ ਦੱਸਿਆ ਆਪਾਂ?
8 ਲੀਟਰ ਗਰੰਟੀ ਵਾਲਾ ਹੋਊਗਾ ਜੀ।
ਠੀਕ ਹੈ ਦੋਸਤੋ, ਇਸ ਟਾਈਮ ਜਿਹੜਾ ਬੌਲਾ ਤਿਆਰ ਹੈਗਾ ਉਹ ਗਰੰਟੀ ਸ਼ੁਦਾ, ਬਾਈ ਕਹਿੰਦੇ ਵੀ ਗਰੰਟੀ ਨਾਲ 8 ਲੀਟਰ ਜਿਹੜਾ ਬੌਲਾ ਤਿਆਰ ਹੈਗਾ।
ਹਾਂਜੀ, ਕੋਈ ਤਿੰਨ ਟਾਈਮ ਚੋਵੇ, ਦੋ ਟਾਈਮ ਚੋਵੇ।
ਬਾਕੀ ਤੁਸੀਂ ਲੇਵੇ ਦੀ ਬਣਤਰ ਤੁਸੀਂ ਖੁਦ ਦੇਖ ਸਕਦੇ ਹੋ। ਥਣ ਬਿਲਕੁਲ ਲੱਗਾ ਛੋਟਾ ਹੈ, ਪਰ ਚੁਆਈ ਦੇ ਵਿੱਚ ਵੀਰ ਜੀ ਕਿੱਦਾਂ?
ਇਹ ਥੋੜੀ ਭਲੂਣ ਆ ਜੀ, ਭਲੂਣ ਉਤਰੀ ਹੋਈ ਆ ਜੀ, ਭਲਦੀ
ਠੀਕ ਹੈ ਜੀ। ਤੇ ਚੁਆਈ ਵੀਰ ਜੀ ਕਿੱਦਾਂ?
ਬਿਲਕੁਲ ਓਕੇ ਚਵਾਈ, ਪੋਲੀ ਧਾਰ ਆ ਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਕੋਈ ਜਿਵੇਂ ਮਰਜ਼ੀ ਚੋਵੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ। ਆਪਣੇ ਕੋਲ ਵੀਰ ਜੀ ਅੱਗੋਂ ਲਿਆਂਦੀ ਗਈ ਹੈ ਨਾ?
ਹਾਂਜੀ, ਅੱਗੋਂ ਅੱਗੋਂ ਜੀ ਵਪਾਰ ਦਾ ਕੰਮ
ਠੀਕ ਹੈ। ਸੋ ਦੋਸਤੋ, ਬਾਈ ਹੁਣੀ ਵਪਾਰ ਦਾ ਕੰਮ ਕਰਦੇ ਹਨ, ਇਹਨਾਂ ਕੋਲੋਂ ਵੀ ਅੱਗੋਂ ਮਤਲਬ ਕਿ ਇਹ ਝੋਟੀ ਆਈ ਹੈਗੀ ਆ।
ਘਰੋਂ ਲਈ ਆ ਜੀ ਕਿਸੇ ਦੇ।
ਬਾਕੀ ਹਾਂਜੀ, ਅੱਗੋਂ ਕਿਸੇ ਵੀਰ ਆਪਣੇ ਕਿਸਾਨ ਦੇ ਘਰੋਂ ਆਈ ਆ। ਬਾਕੀ ਜਿਹੜੀ ਤੁਸੀਂ ਲੈਣ ਤੋਂ ਪਹਿਲਾਂ ਤਸੱਲੀ ਕਰਨੀ ਹੈ ਝੋਟੀ ਦੀ, ਉਹ ਮਤਲਬ ਕਿ ਚੁਆਈ ਤੁਸੀਂ 2 ਟਾਈਮ ਦੀ ਜ਼ਰੂਰ ਕਰ ਸਕਦੇ ਹੋ।
ਹਾਂਜੀ, ਤਿੰਨ ਟਾਈਮ ਚੋਵੇ, ਕੋਈ ਚੱਕਰ ਨਹੀਂ।
ਕਿਸੇ ਟਾਈਮ ਵੀ ਤੁਸੀਂ ਆ ਕੇ 2 ਟਾਈਮ ਦੀ ਚੁਆਈ ਕਰ ਸਕਦੇ ਹੋ, 2 ਦੇ 3 ਟਾਈਮ ਚੋ ਕੇ ਵੇਖੋ।
ਹਾਂਜੀ,
ਸੋ ਵੀਰ ਜੀ, ਆਪਾਂ ਇਹਨੂੰ ਥੋੜ੍ਹਾ ਜਿਹਾ ਖੋਲ ਕੇ ਨਾ ਤੋਰ ਕੇ ਦਿਖਾ ਦਈਏ ਇੱਧਰ।
ਠੀਕ ਆ ਜੀ। ਬਾਕੀ ਵੀਰ ਜਿਹੜਾ ਪਿੱਛੇ ਇਹਦੇ ਕੱਟਾ ਦੱਸਿਆ ਨਾ ਤੁਸੀਂ, ਹੈ ਜੈਡ ਬਲੈਕ ਹੀ ਹੈ ਨਾ ਉਹ?
ਹਾਂਜੀ। ਹਾਂਜੀ, ਜੈਡ ਬਲੈਕ, ਪੂਛ ਤੇ ਥੋੜੇ ਜਿਹੇ ਵਾਲ ਚਿੱਟੇ ਆਏ ਆ।
ਹਾਂਜੀ ਹਾਂਜੀ, ਠੀਕ ਆ। ਤੇ ਵੀਰ ਜੀ ਇਹਦਾ ਜਿਹੜਾ ਮੁੱਲ ਹੈ ਉਹ ਕਿੰਨਾ ਆਪਾਂ ਕਰਦੇ ਆ?
ਮੁੱਲ ਦਾ ਵੀਰੇ 65,000 ਕਰਦੇ ਆਪਾਂ, ਮੌਕੇ ਤੇ ਹੋ ਜਾਊਗਾ ਜੋ ਵੀ ਕੋਈ ਵੀਰ ਆਵੇਗਾ ਲੈਣ ਵਾਲਾ।
65,000 ਰੁਪਈਆ। ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ
ਸੋ ਅੱਗੇ ਆ ਜਾਈਏ ਜੀ ਆਪਾਂ।
ਹਾਂਜੀ।
ਸੋ ਦੋਸਤੋ ਜਿਹੜੀ ਅਗਲੀ ਮੱਝ ਹੈਗੀ ਆਪਾਂ ਇਹਦੀ ਵੀ ਤੁਹਾਨੂੰ ਜਿਹੜੀ ਜਾਣਕਾਰੀ ਆ ਬਾਈ ਹੋਰਾਂ ਤੋਂ ਜਿਹੜੀ ਪੁੱਛ ਕੇ ਜ਼ਰੂਰ ਦੱਸਦੇ ਆ। ਸੋ ਵੀਰ ਜੀ ਇਸ ਦੀ ਵੀ ਸਾਨੂੰ ਜਿਹੜੀ ਜਾਣਕਾਰੀ ਦੱਸ ਦਿਓ ਕੰਪਲੀਟ।
ਇਹ ਵੀਰ ਜੀ ਚੌਥੇ ਸੂਏ ਸੂਈ ਆ, ਘਰ ਦੇ ਦੱਸਿਆ ਉਹਨਾਂ ਦੇ, ਤੇ 7 ਲੀਟਰ ਦੁੱਧ ਆ ਇਸ ਟਾਈਮ।
ਠੀਕ ਹੈ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਹੈ,
ਹਾਂਜੀ, ਮਗਰ ਇਹਦੇ ਕੱਟੀ ਆ ਗਈ, ਇੱਕ ਮੰਥ ਸੂਈ ਨੂੰ ਹੋ ਗਈ।
ਠੀਕ ਹੈ ਜੀ। ਦੋਸਤੋ ਇੱਕ ਮਹੀਨਾ ਜਿਹੜਾ ਸੂਈ ਨੂੰ ਹੋ ਗਿਆ ਇਸ ਮੱਝ ਨੂੰ। ਮਗਰ ਇਸ 'ਤੇ ਤੁਸੀਂ ਵੇਖ ਸਕਦੇ ਹੋ ਜਿਹੜਾ ਕਾਫ ਹੈਗਾ ਉਹ ਕੱਟੀ ਹੈਗੀ ਆ। ਬਾਕੀ ਸੂਇਆਂ ਦੇ ਵਿੱਚ ਵੀਰ ਜੀ ਵੇਖੀਏ ਤਾਂ ਕਿੰਨਵਾਂ ਸੂਆ ਇਹ ਸੂਈ ਹੈਗੀ ਆ?
ਇਹ ਚੌਥੇ ਦੱਸਿਆ ਉਹਨੇ ਜੀ, ਬਾਕੀ ਇੱਥੇ ਹੋਊਗੀ, ਚੌਥੇ ਹੋ ਜੇ ਪੰਜਵੇਂ ਹੋ ਜੇ।
ਠੀਕ ਹੈ,
ਥੋੜੀ ਸਾਹ ਤੋਂ ਘੱਟ ਆਈ ਆ, ਸਾਂਭੀ ਨਹੀਂ ਕਿਸੇ ਨੇ।
ਠੀਕ ਹੈ। ਬਾਕੀ ਦੋਸਤੋ ਜਿਹੜੀ ਝੋਟੀ ਹੈ ਥੋੜ੍ਹੀ ਜਿਹੀ ਲਿੱਸੀ ਫਿੱਕੀ ਹੈਗੀ ਆ ਜਿਹੜੀ ਮੱਝ।
ਹਾਂਜੀ
ਬਾਕੀ ਜਿਹੜੀ ਸੂਇਆਂ ਦੇ ਵਿੱਚ ਗੱਲ ਕਰੀਏ ਤੇ ਤੁਸੀਂ ਆਪ ਅੰਦਾਜ਼ਾ ਲਗਾ ਹੀ ਸਕਦੇ ਹੋ, ਚੌਥੇ ਸੂਏ ਵੀ ਹੈਗੀ ਆ, ਪੰਜਵੇਂ ਵੀ ਤੁਸੀਂ ਮੰਨ ਸਕਦੇ ਹੋ।
ਹਾਂ, ਇੱਥੇ ਹੋਊਗੀ।
ਬਾਕੀ ਵੀਰ ਜੀ ਜਿਹੜਾ ਦੁੱਧ ਆਪਾਂ ਇਹਦੇ ਥੱਲੇ ਕਿੰਨਾ ਹੈ ਇਸ ਟਾਈਮ ਤੋਂ?
7 ਲੀਟਰ ਗਰੰਟੀ ਵਾਲਾ ਹੋਊਗਾ ਜੀ ਇਸ ਟਾਈਮ।
7 ਲੀਟਰ ਦੁੱਧ ਇਸ ਥੱਲੇ ਦੋਸਤੋ ਅੱਜ ਰੈਡੀ ਹੈਗਾ।
ਹਾਂਜੀ ਹਾਂਜੀ
ਤੇ ਬਾਕੀ ਥਣਾ ਥੁਣਾ ਦੀ ਮਾੜੀ ਜ਼ਰੂਰ ਦੱਸ ਦਿਓ ਜੀ,
ਹਾਂਜੀ, ਬਿਲਕੁਲ ਓਕੇ, ਚੁਆਈ ਇੱਕ ਨੰਬਰ ਆ ਜੀ।
ਕੋਈ ਕਿਸ ਤਰ੍ਹਾਂ ਦਾ ਭੂਰ ਇਸ਼ਾਰਾ ਫੁਹਾਰਾ ਵਗੈਰਾ ਜੀ?
ਨਾ ਨਾ, ਜਮਾ ਹੀ ਨਹੀਂ ਜੀ,
ਠੀਕ ਹੈ ਜੀ, ਬਿਲਕੁਲ ਇੱਕ ਨੰਬਰ ਧਾਰ ਦੋਸਤੋ ਪਾਸ ਹੈਗੀ ਆ।
ਓਨੀ ਚੁਆਈ। ਹਾਂਜੀ,
ਮੇਰਾ ਵੀਰ ਕੋਈ ਵੀ ਜਿਹੜਾ ਮੱਝ ਲੈਣ ਦਾ ਸ਼ੌਕੀਨ ਹੋਵੇ ਆਪਦਾ ਵੀ ਦੋ ਟਾਈਮ ਦੀ ਚੁਆਈ ਆਪਦਾ ਜ਼ਰੂਰ ਨੇੜੇ ਤੇੜਿਓਂ ਆ ਕੇ ਜ਼ਰੂਰ ਇਸਦੀ ਕਰ ਸਕਦਾ।
ਤਿੰਨ ਟਾਈਮ ਚੋਵੇ ਆਪ। ਹਾਂਜੀ,
ਬਾਕੀ ਵੀਰ ਜੀ ਇਸ ਦਾ ਮੁੱਲ ਵੀ ਸਾਨੂੰ ਦੱਸ ਦਿਓ ਵੀ ਇਹਦਾ ਕੀ ਮੁੱਲ ਤੈਅ ਆ।
ਇਹਦਾ 45,000 ਕਰਦੇ ਆ ਜੀ ਮੁੱਲ।
ਠੀਕ ਹੈ ਜੀ। ਸੋ ਦੋਸਤੋ 45,000 ਇਸ ਮੱਝ ਦਾ ਮੁੱਲ ਹੈਗਾ। ਬਾਕੀ ਮੌਕੇ ਤੇ ਹੋ ਜਾਏਗਾ ਜੀ ਥੋੜ੍ਹਾ ਬਹੁਤਾ।
ਹਾਂਜੀ, ਹੋ ਜਾਊਗਾ ਜੀ, ਜ਼ਰੂਰ ਹੋਊਗਾ ਜੀ, ਜੋ ਵੀ ਆਏਗਾ ਵੀਰ ਮਾਨਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਆਪਣੀ ਉਹ ਪਹਿਲੀ ਝੋਟੀ ਆਪਾਂ ਦੇਖੀ ਉਹ ਵੀ ਮਤਲਬ ਕਿ ਉਹਦੇ 'ਚ ਮਾਨਤਾਨ ਹੋ ਜਾਏਗਾ।
ਹਾਂਜੀ, ਜ਼ਰੂਰ ਹੋਊਗਾ ਜੀ ਮਾਨ, ਜਿੱਦਾਂ ਦਾ ਕੋਈ ਗਾਹਕ ਆਊ।
ਠੀਕ ਹੈ। ਸੋ ਦੋਸਤੋ ਇਹਨਾਂ ਦੋਵਾਂ ਇੱਕ ਝੋਟੀ ਦੇ ਇਸ ਮੱਝ ਦੇ ਵਿੱਚੋਂ ਮੌਕੇ 'ਤੇ ਪਹੁੰਚਣ ਤੇ ਮਾਨਤਾਨ ਵੀਰੋ ਜ਼ਰੂਰ ਕੀਤਾ ਜਾਵੇਗਾ। ਸੋ ਆਪਾਂ ਬਾਈ ਹੋਰਾਂ ਦੇ ਨੰਬਰ ਜਿਹੜੇ ਹੈਗੇ ਹਨ ਉਹ ਆਪਾਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ, ਜਿਨ੍ਹਾਂ 'ਤੇ ਤੁਸੀਂ ਕੰਟੈਕਟ ਕਰਕੇ ਇਹ ਖਰੀਦ ਕਰ ਸਕਦੇ ਹੋ। ਵੀਰ ਜੀ ਆਪਣੇ ਨੰਬਰ ਬੋਲ ਕੇ ਦੱਸ ਦਿਓ ਸਾਨੂੰ।
9592 96502, 9592 96502।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹਨਾਂ ਨੰਬਰਾਂ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।